ਸਤਿ ਸ੍ਰੀ ਅਕਾਲ ਜੀ। ਇੱਕ ਕੌਲੀ ਮੈਦੇ ਦੀ, ਦੋ ਚਮਚ ਸੂਜੀ ਦੇ, ਟੇਸਟ ਅਨੁਸਾਰ ਨਮਕ, ਬੇਕਿੰਗ ਸੋਡਾ, ਬੇਕਿੰਗ ਪਾਊਡਰ, ਪੀਸੀ ਹੋਈ ਚੀਨੀ, ਸਾਰੀਆਂ ਚੀਜ਼ਾਂ ਛਾਣ ਲਈਆਂ ਤੇ ਇਹਦੇ ਵਿੱਚ ਦੋ ਚਮਚ ਪਾਏ ਤੇਲ ਦੇ। ਵਧੀਆ ਤਰੀਕੇ ਨਾਲ ਇਹਨੂੰ ਸਾਰੇ ਮੈਦੇ ਦੇ ਵਿੱਚ ਮਿਕਸ ਕਰਨਾ, ਦਹੀਂ ਦੇ ਨਾਲ ਇਹਨੂੰ ਗੁੰਨਣਾ ਆ। ਸੌਫਟ ਜਿਹਾ ਡੋ ਇਹਦਾ ਆਪਾਂ ਤਿਆਰ ਕਰਨਾ। ਭਟੂਰੇ ਬਣਾਉਣ ਲੱਗੇ ਜਿਹੜੇ ਆਪਾਂ ਬਾਹਰੋਂ ਲੈ ਕੇ ਖਾਂਦੇ, ਘਰੇ ਤਿਆਰ ਕਰਨੇ ਆ। ਮਾੜਾ ਜਿਹਾ ਤੇਲ ਹੋਰ ਹੱਥ ਨੂੰ ਲਾ ਕੇ ਇਦਾਂ ਤੇ ਇਹਨੂੰ ਆਪਾਂ ਮਸਲ ਲੈਣਾ ਹੈ ਵਧੀਆ ਤਰੀਕੇ ਦੇ ਨਾਲ। ਪੰਜ ਸੱਤ ਵਾਰੀ ਇਹਨੂੰ ਪਟਕਣਾ ਪਰਾਤ ਦੇ ਵਿੱਚ, ਪਟਕ ਪਟਕ ਕੇ ਇਹਨੂੰ ਐਨ ਸੌਫਟ ਕਰ ਲੈਣਾ ਆ। ਠੀਕ ਹੈ ਜੀ। ਇਹਨੂੰ ਚਾਹੇ ਗਿੱਲੇ ਕੱਪੜੇ ਨਾਲ ਢੱਕ ਦੋ, ਚਾਹੇ ਕਿਸੇ ਭਾਂਡੇ ਨਾਲ ਢੱਕ ਦੋ। ਅੱਧਾ ਘੰਟਾ ਇਹਨੂੰ ਮੈਂ ਢੱਕ ਦਿੱਤਾ ਸੀ। ਦੇਖੋ, ਡੋ ਆਪਣਾ ਐਨ ਫੁੱਲ ਗਿਆ ਵਧੀਆ। ਫੇਰ ਹੱਥ ਜਿਹੜਾ ਤੇਲ ਦਾ ਲਾ ਕੇ ਇਹਨੂੰ ਮਸਲ ਲਿਆ ਐਨ ਚੰਗੀ ਤਰ੍ਹਾਂ ਤੇ ਫਿਰ ਇਹਨੂੰ ਵੱਡਾ ਥੋੜ੍ਹਾ ਜਿਹਾ ਪੇੜਾ ਲੈ ਕੇ ਹੱਥ ਨਾਲ ਵਧਾਇਆ, ਹਲਕੇ ਹੱਥਾਂ ਦੇ ਨਾਲ ਵੇਲ ਲਿਆ ਇਹਨੂੰ ਵੇਲਣ ਨਾਲ। ਗਰਮ ਤੇਲ ਚੰਗੀ ਤਰ੍ਹਾਂ ਕਰਕੇ ਤੇ ਉਹ 'ਚ ਆਪਾਂ ਪਾ ਕੇ ਘਰੇ ਆਪਾਂ ਫੁੱਲੇ ਭਟੂਰੇ ਬਹੁਤ ਸੋਹਣੇ ਬਣਾ ਲੈਣੇ ਆ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਤੁਸੀਂ ਸਰਚ ਕਰਿਆ ਕਰੋ ਜੀ। ਭਟੂਰੇ ਤਿਆਰ ਹੋ ਗਏ। ਸਤਿ ਸ਼੍ਰੀ ਅਕਾਲ।